ਮਿੰਟੂ ਜੀ, ਗੱਲ ਲੁਧਿਆਣੇ ਦੀ ਕਰ ਲਈਏ, ਕਿਉਂਕਿ ਜਿੰਨਾ ਚਿਰ ਵੋਟਾਂ ਵਾਲਾ ਕੰਮ ਉੱਧਰੋਂ ਨਿਬੜਦਾ ਨਹੀਂ ਤੇ ਉੱਥੋਂ ਦੀਆਂ ਖਬਰਾਂ ਤੇ ਲਗਾਤਾਰ ਆਉਣੀਆਂ ਨੇ। ਆਸ਼ੂ ਸਾਹਿਬ ਨੂੰ ਕਹਿੰਦੇ ਬਈ ਅੱਜ ਦਾਖਲ ਹੋਣਾ ਸੀ ਉਹਨਾਂ ਨੇ, ਅੱਜ ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਸੰਮਨ ਆਏ ਸੀਗੇ ਤੇ ਗੱਲ ਫਿਰ ਥੋੜ੍ਹੀ ਉਲਟੀ ਹੋ ਗਈ। ਕਹਿੰਦੇ ਵੀ ਜਿਹੜਾ ਸੰਮਨ ਭੇਜਣਾ ਸੀ SSP, ਉਹਨੂੰ ਸਸਪੈਂਡ ਕਰਤਾ। ਇਹ ਕੀ ਕਹਾਣੀ ਜੀ ਵਾਪਰ ਗਈ ਹੈ ਜੀ? ਗੋਲਮੋਲ ਹੋ ਗਿਆ ਸਾਰਾ ਕੁਝ।
ਬਈ ਮੈਂ ਤੇ ਅੱਗੇ ਸਟੇਟਸ ਪਾਇਆ ਸੀ ਆਪਦਾ, ਮੈਂ ਕਿਹਾ ਮੈਨੂੰ ਤੇ ਐਂ ਲੱਗਦਾ ਕਿ ਸਰਕਾਰ ਨਹੀਂ, ਇਹ ਬੌਬੀ ਦਿਓਲ ਵਾਲੀ ਗੁਪਤ ਫਿਲਮ ਚੱਲਣ ਡਈ ਆ। ਉਸ ਫਿਲਮ 'ਚ ਮੈਨੂੰ ਕੁਝ ਨਹੀਂ ਸੀ ਲੱਗਦਾ ਸਮਝ ਕੇ ਕੀ ਹੋ ਰਿਹਾ, ਕੌਣ ਕੀ ਕਰ ਰਿਹਾ।
ਸਮਝ ਕੁਛ ਨਹੀਂ ਆ ਰਿਹਾ ਜੀ।
ਠੀਕ ਹੈ ਨਾ?
ਉਹੀ ਹੋ ਰਿਹਾ ਕੁਛ।
ਉਹੀ ਮੈਨੂੰ ਤੇ ਐਂ ਲੱਗਦਾ ਕਿ ਜਿਵੇਂ ਮੈਂ ਜਸਵੰਤ ਸਿਨੇਮੇ 'ਚ ਬੈਠਾ, ਗੁਪਤ ਫਿਲਮ ਚੱਲਣ ਡਈ ਆ।
ਕੀ ਬਾਤ।
ਬਸ ਆਹੀ ਕੁਛ ਆ, ਸਮਝ ਹੀ ਨਹੀਂ ਆਉਂਦੀ ਸਰ ਇਹ ਕੀ ਹੋ ਰਿਹਾ, ਇਹ ਕੀ ਚੱਲਣ ਡਿਆ, ਕੱਖ ਨਹੀਂ ਪਤਾ ਲੱਗਦਾ ਪਿਆ।
ਜਸਵੰਤ ਸਿੰਘ।
ਅੱਛਾ, ਗੱਲ ਕੀ ਹੁੰਦੀ ਆ ਕਿ ਰਾਤੀ ਪਤਾ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਸਮਨਿੰਗ ਹੋ ਗਈ ਆ।
ਜੀ।
ਚਲੋ ਸਵੇਰੇ ਕੁਛ ਅਖਬਾਰਾਂ 'ਚ ਪੜ੍ਹਿਆ, ਲਾਲਾ ਲਾਲਾ ਹੋ ਗਈ ਵੀ ਚੱਲਦੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜਾ ਕੈਂਡੀਡੇਟ ਆ ਕਾਂਗਰਸ ਦਾ, ਉਹਨੂੰ ਇਹਨਾਂ ਨੇ ਸੱਦ ਲਿਆ, ਬਈ ਕਮਾਲ ਹੋ ਗਈ।
ਜੀ।
ਇਹ ਪਹਿਲੀ ਨਜ਼ਰੇ ਹੀ, ਮਤਲਬ ਕਿ ਜੇ ਤੁਸੀਂ ਸਿਆਸਤ ਦੇ ਕੋਈ ਬਹੁਤ ਵੱਡੇ ਵਿਸ਼ਲੇਸ਼ਕ ਨਹੀਂ, ਤਦ ਵੀ ਅਗਲੇ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਨੇ ਇਹ ਕੰਮ ਜਿਹੜਾ ਹੈ ਨਾ ਉਹ ਗਲਤ ਕਰ ਲਿਆ ਸਾਹਿਬ। ਕਿਉਂਕਿ ਤੁਸੀਂ ਦੇਖੋ, ਇੱਕ ਨਾਰਮਲ ਰਾਏ ਜਿਹੜੀ ਹੁੰਦੀ ਆ, ਆਮ ਤੁਰਿਆ ਜਾਂਦਾ ਜਿਹੜਾ ਸੋਸ਼ਲ ਮੀਡੀਆ ਦਾ ਉੱਥੇ ਹੈਗਾ ਨਾ ਕੋਈ ਵੀ ਅਕਾਊਂਟ ਹੋਲਡਰ, ਉਹ ਵੀ ਟਿੱਪਣੀ ਕਰ ਜਾਊਗਾ ਕਿ ਇਹਨਾਂ ਨੂੰ ਹਾਰ ਦੀਂਹਦੀ ਪਈ ਸੀ, ਹੁਣ ਇਹਨਾਂ ਹੱਥ ਕੰਡਿਆਂ ਤੇ ਆ ਗਏ।
ਜੀ,
ਮੈਸੇਜ ਦੇਖੋ ਕਿਸ ਤਰ੍ਹਾਂ ਦਾ ਚਲਾ ਗਿਆ।
ਬਿਲਕੁਲ।
ਇਹ ਗੱਲ ਮੈਂ ਖੁਦ ਵੀ ਸੋਚੀ, ਮੈਂ ਕਿਹਾ ਯਾਰ ਆਹ ਇਹਨਾਂ ਨੇ ਕੀ ਕਰਤਾ ਸੱਚੀਓ, ਮਤਲਬ ਕਿ ਆ ਜਲ ਪਿਆ ਆਪਣੇ ਸਾਹਮਣੇ। ਮੈਂ ਸਵੇਰੇ ਜਦੋਂ ਇਹ ਖਬਰ ਪੜ੍ਹੀ, ਮੈਂ ਕਿਹਾ ਯਾਰ ਇਹ ਕੀ ਕਰਤਾ ਇਹਨਾਂ ਨੇ, ਇਹਨਾਂ ਨੇ ਤੇ ਭਾਰਤ ਭੂਸ਼ਣ ਆਸ਼ੂ ਨੂੰ ਮਤਲਬ ਕਿ ਸਿੱਧੀ ਝੰਡੀ ਫੜਾ ਦਿੱਤੀ ਕਿ ਭਾਈ ਤੂੰ ਜੇਤੂ ਹੈ, ਨਹੀਂ ਸਰ, ਇਹ ਚੱਲਦੀ ਚੋਣ ਦੇ ਵਿੱਚ, ਚੱਲਦੀ ਕੰਪੇਨ ਦੇ ਵਿੱਚ ਬਹੁਤ ਵੱਡਾ ਮਾਮਲਾ ਸੀਗਾ।
ਖੁੱਲ੍ਹ ਕੇ ਖੇਡ ਮਤਲਬ, ਹਨਾ? ਜੀ।
ਨੋਟਸ ਨਾਟਸ 'ਚ ਕੀ ਹੁੰਦਾ, ਉਹਨੇ ਤਾਂ ਪਹਿਲਾਂ ਹੀ ਕਹਿਤਾ ਸੀਗਾ ਕਿ ਮੈਂ ਅੱਜ ਨਹੀਂ ਜਾਊਂਗਾ। ਹਫਤਾ 5 ਦਿਨ ਹੋਰ ਲੰਘ ਜਾਂਦੇ ਇੱਦਾਂ। ਪਰ ਤੁਸੀਂ ਦੇਖੋ ਕਿ ਇਹ ਜਿਹੜਾ ਮਸਲਾ ਸੀਗਾ ਉਹ ਦੁਪਹਿਰ ਤੱਕ ਆ ਕੇ ਤੇ ਇੱਕ ਕਰਵਟ ਹੀ ਬਦਲ ਗਿਆ। ਕਰਵਟ ਬਦਲ ਗਿਆ ਜੀ। ਕਰਵਟ ਹੀ ਇਉਂ ਬਦਲ ਗਿਆ ਸਾਹਿਬ ਕਿ ਭਾਈ ਜਿਸ SSP ਨੇ ਸਮਨਿੰਗ ਕੀਤੀ ਉਸ ਨੂੰ ਹੀ ਚੱਕ ਕੇ ਇਹਨਾਂ ਨੇ ਸਸਪੈਂਡ ਕਰ ਦਿੱਤਾ। ਹੁਣ ਇੱਥੇ ਆਪਾਂ ਇੱਕ ਬਿੰਦ ਠਹਿਰੀਏ, ਮੈਂ ਮਤਲਬ ਕਿ ਇੱਕ ਨਾ ਧਿਆਨ ਖਿੱਚਣਾ ਚਾਹੁੰਦਾ ਜਿਸ SSP ਬਾਰੇ ਹੁਣ। ਅੱਛਾ, ਤੁਸੀਂ ਇਹ ਦੇਖੋ ਕਿ ਸਰਕਾਰ ਦਾ ਕੋਈ ਅਫੀਸ਼ੀਅਲੀ ਸਟੇਟਮੈਂਟ ਹਾਲੇ ਤੱਕ ਨਹੀਂ ਸੀ ਆਇਆ। ਮੈਂ ਤੁਹਾਨੂੰ ਹਮੇਸ਼ਾ ਇੱਕ ਨਾ ਚੀਜ਼ ਸਿਖਾਉਣ ਦਾ ਯਤਨ ਕਰਦਾ ਕਿ ਤੁਸੀਂ ਪਾਠਕ ਜਾਂ ਦਰਸ਼ਕ ਨਹੀਂ, ਤੁਸੀਂ ਮਤਲਬ ਕਿ ਇੱਕ ਤਰ੍ਹਾਂ ਨਾਲ ਪੱਤਰਕਾਰ ਹੀ ਬਣ ਜਾਓ ਕਿ ਤੁਹਾਨੂੰ ਕੌਣ ਬੇਵਕੂਫ ਬਣਾ ਰਿਹਾ।
ਜੀ।
ਝੱਟ ਚਾਹੇ ਉਹ mintu gurusaria, ਚਾਹੇ ਮਨਜੀਤ ਸੂਖਮ ਆ, ਚਾਹੇ ਕੋਈ ਫਲਾਣਾ, ਚਾਹੇ ਕੋਈ ਧਮਕਾਣਾ, ਜਦੋਂ ਤੁਹਾਨੂੰ ਬੇਵਕੂਫ ਬਣਾਵੇ ਤੁਸੀਂ ਝੱਟ 'ਚ ਪਛਾਣ ਲਓ।
ਜੀ।
ਅੱਛਾ, ਆਮ ਆਦਮੀ ਪਾਰਟੀ ਦਾ ਕੋਈ ਵੀ ਆਫੀਸ਼ੀਅਲੀ ਹਾਲੇ ਤੱਕ ਬਿਆਨ ਨਹੀਂ ਸੀ ਆਇਆ, ਠੀਕ ਹੈ ਜੀ।
ਨਹੀਂ ਆਇਆ ਸੀ, ਬਿਲਕੁਲ।
ਤੇ ਮੀਡੀਆ ਦਾ ਇੱਕ ਜਿਹੜਾ ਵਗ ਆ, ਜਿਸ ਨੂੰ ਵਗਾ ਕੇ ਬੁਰਕੀ ਮਾਰਦੇ ਆ,
ਹੂੰ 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 ਬਿਲਕੁਲ, ਤੇ ਚੱਲ ਪੈਂਦਾ ਨਾਲ ਦੀ ਨਾਲ।
ਉਹ ਕਹਿ ਰਿਹਾ ਸੀਗਾ ਕਿ ਸੋਰਸਸ ਦੇ ਹਵਾਲੇ ਨਾਲ ਖਬਰ ਆਈ ਆ ਕਿ ਇਹ ਜਿਹੜਾ ਅਫਸਰ ਆ, ਇਹਨੇ ਸਮਨਿੰਗ ਜਿਹੜੀ ਆ ਸੈਟਿੰਗ ਨਾਲ ਕੀਤੀ ਆ।
ਹੂੰ।
ਹੁਣ ਸੋਰਸਸ, ਇੱਕ ਮਿੰਟ, ਜਿਹੜੇ ਸੋਰਸਸ ਨੇ ਤੁਹਾਨੂੰ ਅੱਜ ਅੱਧੇ ਘੰਟੇ 'ਚ ਹੀ ਸਾਫ਼ ਕਰ ਦਿੱਤਾ, ਹਾਲੇ ਮੈਂ ਤੁਹਾਨੂੰ ਐਸ ਬੁੱਕਲ ਦੇ ਵਿੱਚੋਂ ਗੁੜ ਕੱਢ ਕੇ ਦੇਣਾ, ਇੰਤਜ਼ਾਰ ਕਰਿਓ, ਕੁਝ ਕੱਢ ਕੇ ਦੇਣਾ ਤੁਹਾਨੂੰ।
ਸੋਰਸਸ। ਹੂੰ ਹੂੰ। ਜੀ ਜੀ ਜੀ, ਮੈਂ ਦੇਖ ਲਿਆ ਸੀ ਫੋਨ ਤੁਹਾਡੇ ਹੱਥ 'ਚ।
ਹਾਂ, ਮੈਂ ਕੋਈ ਖੋਹ ਕੇ ਨਾ ਲੈ ਜਾਵੇ, ਇਹਨਾਂ ਦਾ ਕੀ ਪਤਾ, ਮੈਂ ਇਸ ਕਰਕੇ ਲੁਕਾ ਕੇ ਜੇ ਰੱਖਿਆ।
ਜੀ ਜੀ। ਹੂੰ
ਅੱਛਾ, ਗੱਲ ਇਹ ਆ ਕਿ ਬਈ ਤੁਹਾਡੇ ਸੋਰਸਸ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਸੈਟਿੰਗ ਵਾਲਾ ਅਫਸਰ ਇੱਥੇ ਲੱਗਾ ਹੋਇਆ ਜੀ, ਉਹਨੂੰ ਬਦਲਾਓ?
ਹੂੰ। ਬਿਲਕੁਲ। ਹੂੰ।
ਤੁਹਾਡੇ ਸੋਰਸਸ ਦੇ ਮੈਂ ਸਦਕੇ ਜਾਵਾਂ।
ਓਨਾ ਕੁ ਦੱਸਦੇ ਜਿੰਨੇ ਕੁ ਦੀ ਤੁਹਾਨੂੰ ਲੋੜ ਹੈ।
ਆ ਬੈਠਾ ਜੀ ਉਹ ਅਫਸਰ, ਆ ਬੈਠਾ ਅਫਸਰ, ਠੀਕ ਹੈ।
ਲਓ ਜੀ।
ਆ ਤਸਵੀਰ ਇਹ ਵੱਡੀ ਕਰ ਦਿੰਦਾ, ਤੁਹਾਨੂੰ ਦਿਖਾ ਦਿੰਦਾ, ਆ ਲਾਲ ਦਾਇਰੇ 'ਚ ਆ ਹੁਣ ਉਹਨਾਂ ਨੇ ਪਾਈ ਆ ਨਾ, ਇਹ ਤਸਵੀਰ ਆਪਣੇ ਕੋਲ ਪਹਿਲਾਂ ਸੀ ਕਿ ਇਹ ਅਫਸਰ ਅਰੋੜਾ ਦੀਆਂ ਮਹਿਫਲਾਂ 'ਚ ਹੈ,
ਮਾੜਾ ਉਧਰ ਦਿਖਾ ਦਿਓ ਕੈਮਰੇ ਵਾਲੇ ਪਾਸੇ ਜੀ। ਕੀ ਬਾਤ ਹੈ।
ਅਰੋੜਾ ਦੀ ਕੰਪੇਨ ਵਾਲੀ ਬੈਠਕ 'ਚ ਬੈਠਾ ਹੋਇਆ ਸਰ।
ਹੂੰ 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 ਜੀ।
ਕਮਾਲ ਦੀ ਗੱਲ ਹੈ ਕਿ ਏਡੀ ਤੁਹਾਡੀ ਫੇਲਿਊਰ ਹੈ ਕਿ ਇਹੋ ਜਿਹੇ ਅਫਸਰ ਨੂੰ ਬਈ ਜਿਸ ਅਫਸਰ ਦੀ ਤੁਸੀਂ ਸੈਟਿੰਗ ਕਹਿ ਰਹੇ ਹੋ ਕਿ ਇਹਨੂੰ ਲਵਾਇਆ, ਇਹਨਾਂ ਦੇ ਭਗਤ, ਜਿਹੜੀ ਭਗਤ ਮੰਡਲੀ ਫਿਰਦੀ ਆ, ਉਹ 5-7 ਹੈਗੇ ਮੇਰੇ ਪੇਜ ਤੇ ਵੀ ਉਹਨਾਂ ਦੀ ਪੱਕੀ ਡਿਊਟੀ ਲੱਗੀ ਆ, ਮੈਂ ਵੀ ਸ਼ੁਗਲ ਕਰਦਾ ਰਹਿਣਾ।
ਜੀ। ਹੂੰ ਹੂੰ।
ਉਹ ਭਗਤ ਮੰਡਲੀ ਕਹੀ ਜਾਂਦੀ ਹੈ, ਡੀਐਸਪੀ ਲਵਾਇਆ ਹੀ ਇਹਨਾਂ ਸੀ Bharat Bhushan Ashu ਹੋਰਾਂ ਨੇ।
ਲਓ, ਤੇ ਲੋਕਾਂ ਨੂੰ ਪਤਾ ਵੀ ਹੈ ਨਾਲ।
ਤੇ ਜੇ ਡੀਐਸਪੀ ਉਹਨਾਂ ਲਵਾਇਆ ਸੀ, ਅਰੋੜਾ ਸਾਹਿਬ ਨੂੰ ਪਤਾ ਹੀ ਨਹੀਂ, ਉਹ ਤਾਂ ਉੱਥੋਂ ਦੇ ਰਹਿਣ ਵਾਲੇ ਆ ਤੇ ਉਹ ਨਾਲ ਐਵੇਂ ਖਿੱਚੀ ਫਿਰਦੇ ਸੀ।
ਹੂੰ। ਜੀ ਜੀ।
ਇਹਦਾ ਮਤਲਬ ਕਿ ਅਰੋੜਾ ਸਾਹਿਬ ਵੀ ਰਲ ਗਏ ਉਹਨਾਂ ਨਾਲ। ਹੱਦ ਹੋ ਗਈ ਯਾਰ, ਹੱਦ ਹੀ ਹੋ ਗਈ ਆ, ਅੱਤ ਹੋ ਗਈ ਆ ਸਾਹਿਬ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿਸ ਤਰ੍ਹਾਂ ਦੀ ਪੋਲਿਟਿਕਸ ਕਰ ਰਹੇ ਆ। ਅੱਛਾ, ਹੁਣ ਜੇ ਆਪਾਂ ਇੱਕ ਚੀਜ਼ ਹੋਰ ਦੇਖੀਏ, ਆਹ ਨੋਟਸ ਹੈ ਜੀ ਦਫ਼ਤਰ ਵਿਜੀਲੈਂਸ ਬਿਊਰੋ ਦਾ, ਠੀਕ ਹੈ ਨਾ।
ਜੀ।
ਇਹਦੇ ਮੁਤਾਬਕ ਮੈਂ ਦੇਖ ਰਿਹਾ ਕਿ ਜਿਹੜਾ ਇਹਨਾਂ ਨੇ ਨੋਟਿਸ ਸਰਵ ਕੀਤਾ ਹੈ, ਠੀਕ ਹੈ ਨਾ ਜੀ, ਵਿਸ਼ਾ ਅੰਕਿਤ ਮੁਕੱਦਮਾ ਦੀ ਤਫਤੀਸ਼ ਮੇਰੇ ਪਾਸ ਚੱਲ ਰਹੀ। ਉਕਤ ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਵਿੱਚ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਉਕਤ ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਵਿੱਚ ਆਪ ਨੂੰ ਸ਼ਾਮਲ ਤਫਤੀਸ਼ ਕੀਤਾ ਜਾਣਾ ਬਣਦਾ, ਇਸ ਲਈ ਆਪ ਉਕਤ ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਵਿੱਚ 6/6/25 ਅੱਜ ਸਵੇਰੇ 10 ਵਜੇ ਨਿਮਨ ਹਸਤਾਖਰ ਦੇ ਦਫ਼ਤਰ ਵਿਖੇ ਹਾਜ਼ਰ ਹੋ।
ਹੂੰ ਜੀ।
ਮਤਲਬ ਇਹਨਾਂ ਨੇ ਦਫ਼ਤਰ ਵਿਜੀਲੈਂਸ ਬਿਊਰੋ ਯੂਨਿਟ ਲੁਧਿਆਣਾ, ਇਹਨਾਂ ਵੱਲੋਂ ਇਹ ਪਰਮਾਨਾ ਜਿਹੜਾ ਹੈ, ਜੋ FIR number ਹੈ 9/8/1/25 ਦੀ, ਉਹਦੇ ਤਹਿਤ ਇਹ ਨੋਟਿਸ ਸਰਵ ਕੀਤਾ ਗਿਆ।
ਜੀ ਜੀ। ਹੂੰ।
ਪਰ ਉਹਦੇ ਵਿੱਚ ਜਿਹੜਾ ਸਾਈਨ ਆ, ਦਸਤਖਤ ਆ, ਉਹ ਤੇ ਹੈਗਾ ਵਿਨੋਦ ਕੁਮਾਰ ਦਾ।
ਆ ਪੜ੍ਹ ਲਓ ਜੀ ਤੁਸੀਂ।
ਇਹ ਜਗਤਪ੍ਰੀਤ ਸਿੰਘ ਨੇ ਸ਼ਾਇਦ।
ਹਾਂਜੀ, ਆ ਵਿਨੋਦ ਕੁਮਾਰ ਆ, ਉਪ ਕਪਤਾਨ ਪੁਲਿਸ।
ਹੂੰ
ਮਤਲਬ ਕਿ ਉਪ ਕਪਤਾਨ ਪੁਲਿਸ, ਜੇ SSP ਨੇ ਕੋਈ ਇਸ ਤਰ੍ਹਾਂ ਦਾ ਆਰਡਰ ਦਿੱਤਾ ਹੈ ਤਾਂ ਫਿਰ DSP ਨੂੰ ਕਿਉਂ ਛੱਡ ਰਹੇ ਹੋ?
ਹੂੰ ਜੀ, ਉਹ ਸਾਈਨ ਤੇ ਉਹਨਾਂ ਦੇ ਵੀ ਨੇ, ਬਿਲਕੁਲ।
DSP ਨੇ ਵੀ ਤਾਂ ਸਾਈਨ ਕੀਤੇ ਵਿਨੋਦ ਕੁਮਾਰ ਨੇ ਪਰਵਾਨੇ ਤੇ।
ਹੂੰ
ਮਤਲਬ ਕਿ ਮੈਨੂੰ ਸਮਝ ਨਹੀਂ ਲੱਗ ਰਹੀ ਸਰ, ਇਦਾਂ ਲੱਗਦਾ। ਅੱਛਾ, ਗੱਲਾਂ ਦੋ ਨੇ, ਚਲੋ ਪਹਿਲੀ ਗੱਲ ਤੇ ਆ ਜਾਈਏ। ਗੁਰਦਾਸ ਮਾਨ ਦੀਆਂ ਨਾ ਕਈ ਗੱਲਾਂ ਬੜੀਆਂ ਬਈ ਮਤਲਬ ਕਿ ਨਾ ਪਾਇਦਾਰ ਚੇਤੇ ਆ ਜਾਂਦੀਆਂ।
ਹੂੰ
ਮੈਂ ਗੁਰੂਆਂ ਦਾ ਦਾਸ ਕਹਾਵਾਂ, ਲੋਕ ਕਹਿਣ ਮਰ ਜਾਣਾ, ਦੋਵੇਂ ਗੱਲਾਂ ਮਿੱਤਰਾ ਸੱਚੀਆਂ, ਸੱਚ ਤੋਂ ਕੀ ਘਬਰਾਣਾ।
ਹੂੰ
ਅੱਛਾ, ਗੱਲਾਂ ਦੋਵੇਂ ਸੱਚੀਆਂ ਮੰਨ ਲਓ।
ਜੀ।
Let's suppose ਕਿ ਇਹਨਾਂ ਦੇ ਦੱਸਣ ਦੇ ਮੁਤਾਬਕ ਪਹਿਲਾਂ ਭਗਤ ਮੰਡਲੀ ਦੀ ਜਿਹੜੀ ਥਿਊਰੀ ਆ ਇਹਨੂੰ ਹੀ ਆਪਾਂ ਕਲੀਅਰ ਕਰ ਲੈਂਦੇ ਆ ਕਿ ਚਲੋ ਸਾਹਿਬ ਠੀਕ ਆ, ਤੁਸੀਂ ਕਹਿ ਦਿੱਤਾ ਕਿ ਇਹ SSP ਮਿਲ ਕੇ ਸਮਨਿੰਗ ਕਰ ਰਿਹਾ ਸੀ ਵਗੈਰਾ ਵਗੈਰਾ ਵਗੈਰਾ, ਠੀਕ ਹੈ ਨਾ ਜੀ।
ਹਾਂ, ਪਹਿਲਾਂ ਉਹ ਪੱਖ ਰੱਖ ਲਓ, ਬਿਲਕੁਲ। ਹੂੰ ਹੂੰ
ਫਿਰ ਇਸ ਗੱਲ ਨੂੰ ਮੈਂ ਥੋੜਾ ਅੱਗੇ ਲਿਜਾ ਕੇ ਤੁਹਾਡੇ ਵਾਸਤੇ ਇਹ ਦੱਸਣਾ ਚਾਹੁੰਦਾ ਕਿ ਫਿਰ ਇਹ ਖਤਰੇ ਦਾ ਘੰਟਾ ਹੈ, ਘੰਟੀ ਨਹੀਂ।
ਹੂੰ ਬਿਲਕੁਲ, ਘੰਟਾ ਹੈ।
ਜੇ ਤੁਸੀਂ ਇਹ ਕਹਿ ਰਹੇ ਹੋ ਤੁਹਾਡੇ ਵਾਸਤੇ ਖਤਰੇ ਦਾ ਘੰਟਾ ਹੈ ਕਿ ਬਿਊਰੋਕ੍ਰੇਸੀ ਸਮਝ ਚੁੱਕੀ ਹੈ ਕਿ ਹੁਣ ਤੁਹਾਡੇ ਦਿਨ ਪੁੱਗ ਗਏ।
ਹੂੰ
ਇਹਦਾ ਮਤਲਬ ਕਿ 26 ਚੜ੍ਹਨ ਤੋਂ ਬਾਅਦ ਬਿਊਰੋਕ੍ਰੇਸੀ ਤੁਹਾਡੇ ਹੁਕਮਾਂ ਨੂੰ ਟਾਲੇਗੀ ਔਰ ਤੁਹਾਡੀ ਰਾਜਨੀਤੀ ਫਸ ਜਾਏਗੀ।
ਬਿਲਕੁਲ, ਉਹਦਾ ਸੰਕੇਤ ਜਾਂ ਉਹਦੀ ਸ਼ੁਰੂਆਤ ਫਿਰ ਇਸ ਨੂੰ ਮੰਨ ਲਓ।
ਇਹ ਫਿਰ ਤੁਹਾਡੀ ਥਿਊਰੀ ਚੋਂ ਸਾਡਾ ਕਿਤੇ ਨਾ ਕਿਤੇ ਅੰਦਾਜ਼ਾ ਹੈ ਸਾਹਿਬ।
ਹੂੰ ਜੀ।
ਤੁਹਾਡੀ ਥਿਊਰੀ ਹੈ ਜਿਹੜੀ, ਅਸੀਂ ਉਹਨੂੰ ਮੰਨ ਲਿਆ ਕਿ ਹਾਂ ਭਾਈ ਠੀਕ ਹੈ ਜੀ, ਠੀਕ ਕੀਤਾ ਇਹਨਾਂ ਨੇ, ਆ ਹੋ ਗਿਆ ਵਾਹ ਹੋ ਗਿਆ।
ਹੂੰ
ਪਰ ਇਦਾਂ ਲੱਗਦਾ ਫਿਰ ਇਹ ਸੰਕੇਤ ਵੀ ਆ ਕਿ ਹੁਣ SSP ਆਉਣ ਵਾਲੇ ਸਮੇਂ 'ਚ IS ਉਹ ਕਹਿਣਗੇ ਕਿ ਬਸ ਪਰਾਂ ਹੋ ਜਾ, ਹੁਣ 4 ਸਾਲ ਤੁਹਾਡੇ ਮੰਨ ਲਿਆ, ਹੁਣ ਪਾਸੇ ਹੋ।
ਹੂੰ ਜੀ, ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ।
ਨਹੀਂ ਸਰ, ਮੇਰਾ 3-4 ਸਰਕਾਰਾਂ ਦਾ ਤਜਰਬਾ ਹੈ, ਕੰਮ ਕੀਤਾ ਹੈ, ਠੀਕ ਹੈ ਨਾ ਜੀ।
ਜੀ। ਹੂੰ
ਅਸਲ ਦੇ ਵਿੱਚ ਕੀ ਹੈ ਕਿ ਬਿਊਰੋਕ੍ਰੇਸੀ ਹੀ ਦੱਸ ਦਿੰਦੀ ਹੁੰਦੀ ਹੈ ਕਿ ਗਾਂਹ ਕੀ ਹੋਣਾ, ਅਗਲੀ ਵਾਰੀ ਕਿਹਦੀ ਹੈ। ਤਾਂ ਫਿਰ ਇਹਨਾਂ ਦੀ ਥਿਊਰੀ ਚੋਂ ਕੀ ਕੱਢੀਏ ਸਿੱਟਾ?
ਹੂੰ
ਥਿਊਰੀ ਚੋਂ ਸਿੱਟਾ ਕੀ ਕੱਢੀਏ ਫਿਰ?
ਜੀ, ਵਾਰੀ ਪੁੱਗ ਗਈ, ਬਸ ਇਹੀ ਕਹਿ ਸਕਦੇ ਹਾਂ।
ਹੁਣ ਜਿਹੜੇ ਬੰਦੇ ਦੂਜੀ ਗੱਲ ਕਹਿੰਦੇ ਆ, ਫਿਰ ਇਹਦਾ ਮਤਲਬ ਇਹ ਆ ਕਿ ਸਟੈਪ ਜੇ ਮੰਨ ਲਓ ਇੱਕ ਥਿਊਰੀ 'ਚ ਇਹ ਕਹਿ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਸਭ ਕੁਝ ਆਪ ਕਰਾ ਰਿਹਾ, ਇਹਦਾ ਮਤਲਬ ਕਿ ਭਾਰਤ ਭੂਸ਼ਣ ਆਸ਼ੂ ਅੱਜ ਇੰਨਾ ਪਾਵਰਫੁੱਲ ਆ ਕਿ SSP ਵੀ ਉਹਦੇ ਇਸ਼ਾਰਿਆਂ ਤੇ ਕੰਮ ਕਰਦਾ।
ਹੂੰ ਹੂੰ ਚੱਲ ਰਿਹਾ, ਬਿਲਕੁਲ।
ਮੁੱਖ ਮੰਤਰੀ ਕੌਣ ਹੈ ਫਿਰ, ਭਾਰਤ ਭੂਸ਼ਣ ਆਸ਼ੂ ਕਿ ਭਗਵੰਤ ਮਾਨ?
ਹੂੰ
ਇਹ ਵੀ ਇੱਕ ਵੱਡਾ ਸਵਾਲ। ਜਦ ਕਿ ਲੁਧਿਆਣੇ ਦੇ ਵਿੱਚ ਮੁੱਖ ਮੰਤਰੀ ਡੇਰਾ ਲਾ ਕੇ ਬੈਠਾ ਹੋਵੇ, ਇੱਕ ਅਫਸਰ ਆਪਣੇ ਪੱਧਰ ਤੇ ਇਹ ਕਿਵੇਂ ਕਰ ਲਏਗਾ ਜੀ?
ਹੂੰ ਜੀ।
ਹੈ ਕੋਈ ਪ੍ਰਸ਼ਨ ਦਾ ਜਵਾਬ? ਦੂਜੀ ਚੀਜ਼ ਜਿਹੜੀ ਹੈ, ਦੂਜੀ ਗੱਲ ਹੈ, ਦੂਜੀ ਇਹ ਆ ਕਿ ਸਾਹਿਬ ਮੈਂ ਤੁਹਾਨੂੰ ਇੱਕ ਸਸਪੈਂਸ਼ਨ ਦੇ ਹਵਾਲੇ ਨਾਲ ਗੱਲ ਕਰਦਾ।
ਹੂੰ
ਤੁਹਾਨੂੰ ਯਾਦ ਹੈ ਕਿ ਫਾਜ਼ਿਲਕਾ ਦੇ ਵਿੱਚ ਕੀ ਹੋਇਆ? ਇੱਥੋਂ ਵਰਿੰਦਰ ਸਿੰਘ ਬਰਾੜ ਨੂੰ ਸਸਪੈਂਡ ਕੀਤਾ ਗਿਆ, ਯਾਦ ਹੈ ਤੁਹਾਨੂੰ?
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਬੀਤੇ ਦਿਨੀ ਵਰਿੰਦਰ ਸਿੰਘ ਬਰਾੜ ਦੇ ਹੱਕ ਦੇ ਵਿੱਚ ਸਰ ਕੰਪੇਨ ਚੱਲ ਪਈ ਸੀ, ਪੋਸਟਾਂ ਦਾ ਹੜ੍ਹ ਆ ਗਿਆ, ਬਹੁਤ ਪੋਸਟਾਂ ਪਈਆਂ।
ਹੂੰ। ਜੀ, ਬਹੁਤ ਪੋਸਟਾਂ ਪਈਆਂ, ਬਿਲਕੁਲ। ਹੂੰ।
ਈਵਨ that ਮੈਂ ਵਿਅਕਤੀਗਤ ਆਪਦੇ ਤਜਰਬੇ ਦੇ ਆਧਾਰ ਤੇ ਕਹਿੰਦਾ ਕਿ ਮੈਨੂੰ ਕੁਝ ਪੁਲਿਸ ਵਾਲੇ ਜਿਹੜੇ ਨੌਜਵਾਨ ਮੁੰਡੇ ਸੀਗੇ ਨਾ, ਉਹਨਾਂ ਦੇ ਵੀ ਮੈਸੇਜ ਆਏ ਕਿ ਸਾਡੇ ਸਾਹਿਬ ਵਰਗਾ ਯਾਰ ਬੰਦਾ ਆਇਆ ਨਹੀਂ।
ਹੂੰ। ਜੀ।
ਠੀਕ ਹੈ, ਉਹ ਦਫ਼ਤਰ 'ਚ ਕੀ ਹੋ ਰਿਹਾ ਉਹ ਅਸੀਂ ਮੰਨਦੇ ਹਾਂ ਵੀ ਹੋ ਸਕਦਾ ਕਿ ਬੰਦੇ ਗਲਤ ਹੋਣ ਜਾਂ ਕਿਸੇ ਦੀ ਗਲਤੀ ਹੋ ਸਕਦੀ ਹੈ, ਪਰ ਸਾਡਾ ਸਾਹਿਬ ਯਾਰ ਬੰਦਾ ਬਹੁਤ ਬੀਬਾ।
ਜੀ। ਹੂੰ ਹੂੰ।
ਤੁਸੀਂ ਸੋਚ ਕੇ ਦੇਖੋ, ਜਿਹਦੇ ਖੁਦ ਦੇ ਹੇਠਲੇ ਮੁਲਾਜ਼ਮ, ਮਤਲਬ ਕਿ ਕੋਈ ਅਬੋਹਰ ਦਾ ਹੋਏਗਾ, ਕੋਈ ਕਿਤੋਂ ਦਾ ਹੋਏਗਾ, ਕੋਈ ਕਿਤੋਂ ਦਾ ਹੋਏਗਾ, ਉਹ ਕਹਿ ਰਿਹਾ ਕਿ ਯਾਰ ਸਾਡਾ ਸਾਹਿਬ ਯਾਰ ਠੀਕ ਸੀਗਾ।
ਹੂੰ। ਇਹ ਵੱਡੀ ਗੱਲ ਹੁੰਦੀ ਹੈ, ਖਾਸ ਕਰਕੇ ਆਪਣੇ ਉੱਚ ਅਧਿਕਾਰੀ ਬਾਰੇ ਇਹ ਗੱਲ ਕਹਿਣੀ।
ਇਹ ਗੱਲ ਨਹੀਂ ਤਾਂ ਅਗਲਾ ਕਹਿੰਦਾ ਦਫਾ ਹੋਵੇ ਯਾਰ, ਇਹ ਵਧੀਆ ਹੋਇਆ, ਠੀਕ ਹੈ ਨਾ।
ਹਾਂ ਜੀ। ਹੂੰ।
ਅੱਛਾ, ਉਸ ਤੋਂ ਬਾਅਦ ਗੱਲ ਕੀ ਨਿਕਲਦੀ ਹੈ? ਗੱਲ ਇਹ ਨਿਕਲਦੀ ਹੈ ਕਿ ਇੱਕ ਪੋਲੀਟੀਕਲ ਫੈਮਿਲੀ ਤੇ, ਸਿਆਸੀ ਫੈਮਿਲੀ ਤੇ ਪਰਚਾ ਦਰਜ ਕਰਾਉਣ ਦਾ ਯਤਨ ਸੀ।
ਹੂੰ।
ਬਰਾੜ ਕਿਤੇ ਨਾ ਕਿਤੇ ਕਹਿ ਲਓ ਕਿ ਉਸ ਚੀਜ਼ ਤੋਂ, ਚਲੋ ਹੁਣ ਮੈਂ ਸਸਪੈਂਸ਼ਨ ਦੀ ਗੱਲ ਚੱਲੀ ਹੈ ਤਾਂ ਗੱਲ ਥੋੜੀ ਉਧਰ ਨੂੰ ਲੈ ਗਿਆ, ਲੁਧਿਆਣੇ ਤੋਂ ਸਿੱਧਾ ਵੱਜਿਆ ਜਾ ਕੇ ਫਾਜ਼ਿਲਕਾ, ਗਾਂਹ ਬਾਰਡਰ ਆ, ਗਾਂਹ ਨਹੀਂ ਮੈਂ ਜਾ ਸਕਦਾ, ਉਹ ਗਲਤੀ ਨਹੀਂ ਕਰਨੀ, ਤੁਹਾਨੂੰ ਪਤਾ ਮੁੜ ਕੇ, ਹਾਂਜੀ ਮੁੜ ਕੇ ਪਤਾ ਕੀ ਹਾਲ ਹੁੰਦਾ, ਹਾਂਜੀ ਫਿਰ ਵਾਪਸ ਨਹੀਂ ਭੇਜਣਾ ਉਹਨਾਂ ਨੇ।
ਜੀ। ਉਧਰ ਨੂੰ ਲੈ। ਹੂੰ। ਜੀ, ਚਲੋ ਉੱਥੋਂ ਆਪਾਂ ਵਾਪਸ ਆ ਜਾਣਾ, ਫਿਰ ਉਹ ਵਾਪਸ ਨਹੀਂ ਭੇਜਦੇ, ਟਾਈਮ ਲਾਉਂਦੇ।
ਸੋ ਜੇ ਆ ਗਏ ਤਾਂ ਫਿਰ ਇਹਨਾਂ ਨੇ ਨਹੀਂ ਛੱਡਣਾ ਵੀ ਕਿੱਧਰ ਤੁਰੇ ਫਿਰਦੇ ਹੋ।
ਆਹੋ ਜੀ। ਹੂੰ।
ਤਾਂ ਗੱਲ ਇਹ ਆ ਕਿ ਅੱਛਾ, ਉਹ ਜਿਹੜੀ ਹੋਈ ਆ ਸਸਪੈਂਸ਼ਨ, ਉਹ ਹੋਈ ਵੀ ਦਿੱਲੀ ਵਾਲਿਆਂ ਦੇ ਹੁਕਮ ਤੇ ਆ ਸਾਹਿਬ, ਜਿੰਨੀ ਕੁ ਮੈਨੂੰ ਜਾਣਕਾਰੀ ਅੰਦਰੋਂ ਮਿਲ ਰਹੀ ਆ ਕਿ ਬਈ ਉਹ ਸ਼ਿਕਾਇਤ ਕੀਤੀ ਇੱਕ ਇੱਥੋਂ ਦੇ ਨੇਤਾ ਨੇ, ਇੱਥੋਂ ਦੇ ਨੇਤਾ ਨੇ ਸ਼ਿਕਾਇਤ ਕੀਤੀ ਤੇ ਉਹਨਾਂ ਨੇ ਆਹ ਸਭ ਕੁਝ ਕਰ ਦਿੱਤਾ ਜੀ।
ਹੂੰ। ਜੀ, ਉੱਥੋਂ ਬਿਨਾਂ ਤੇ ਪਤਾ ਨਹੀਂ ਹਿੱਲਦਾ ਹੋਣਾ। ਹੂੰ। ਜੀ।
ਨਹੀਂ ਤਾਂ ਤੁਸੀਂ ਸੋਚ ਕੇ ਦੇਖੋ, ਇੱਕ ਬੜੀ ਕਾਮਨ ਸੈਂਸ ਦੀ ਗੱਲ ਹੈ, ਲੱਖ ਡੇਢ 2 ਲੱਖ ਦੀ ਡੀਲਿੰਗ ਹੈ, 4 ਬੰਦੇ ਅਰੈਸਟ ਹੈ, SHO ਪੱਧਰ ਦੇ ਲਾ ਲਓ, ਸਾਈਬਰ ਵਾਲੇ, ਉਹਦੇ ਚ SSP ਨੂੰ ਹਿੱਸਾ ਕਿੰਨਾ ਆਊਗਾ?
ਹੂੰ।
ਲਾ ਲਓ 2 ਲੱਖ ਵੀ ਲੈਣਾ ਹੋਵੇ, SSP ਨੂੰ ਕੀ ਆਊਗਾ ਯਾਰ?
ਬਾਕੀ ਕਹਿ ਲਓ ਕਿ ਨਾ ਸੋਝਿਆ ਸਿਆਣਾ ਅਫਸਰ ਇੰਨਾ ਵੱਡਾ ਪੰਗਾ ਲੈਂਦਾ ਵੀ ਨਹੀਂ ਕੋਈ।
SSP ਇੱਥੇ ਹੀ ਹੈ ਨਹੀਂ ਉਦੋਂ।
ਹੂੰ।
ਇਹ ਵੀ ਦੱਸਿਆ ਜਾਂਦਾ ਕਿ SSP ਤਾਂ ਇੱਥੇ ਹੈ ਨਹੀਂ ਸੀਗਾ, ਉਹ ਬਾਹਰ ਸੀ ਸ਼ਾਇਦ ਚੰਡੀਗੜ੍ਹ। ਤਾਂ ਮਤਲਬ ਕਿ ਕਮਾਲ ਦੀਆਂ ਗੱਲਾਂ ਹੋ ਰਹੀਆਂ ਨੇ।
ਜੀ। ਹੂੰ।
ਹੁਣ ਇਸ ਸਸਪੈਂਸ਼ਨ ਤੇ ਵੀ ਇੱਕ ਵਿਵਾਦ ਖੜਾ ਹੋ ਸਕਦਾ ਜੀ ਕਿ ਤੁਸੀਂ ਮਤਲਬ ਕਿ ਕੱਲ ਨੋਟਿਸ ਸਰਵ ਹੋਇਆ, ਇੰਨੀ ਦੇਰ ਦੇ ਵਿੱਚ ਸਾਰੀਆਂ ਚੀਜ਼ਾਂ ਤੁਸੀਂ ਜਦੋਂ ਘੋਖ ਲੀਆਂ ਪੜਤਾਲੀਆਂ, ਤਾਂ ਕੀ ਇਹ ਜਿਹੜੀ ਤਾਇਨਾਤੀ ਸੀ ਉਹ ਤੁਹਾਨੂੰ ਪਹਿਲਾਂ ਲੱਭੀ ਹੋਈ ਨਾ?
ਉਹਨਾਂ ਨੇ ਕਰ ਜੀ।